ਜਲੰਧਰ ਦੇ ਵਿੱਚ ਪਹਿਲੇ ਰਾਊਂਡ ਦੇ ਵਿੱਚ ਜੋ ਹੈ ਅੱਗੇ ਚੱਲ ਰਹੇ ਨੇ ਚਰਨਜੀਤ ਸਿੰਘ ਚੰਨੀ 6666 ਵੋਟਾਂ ਜੋ ਵੋਟਾਂ ਤੇ, ਤੇ ਪਵਨ ਕੁਮਾਰ ਟੀਨੂ 5283 ਵੋਟਾਂ ਤੇ ਨੇ, ਤੇ ਸੁਸ਼ੀਲ ਕੁਮਾਰ ਰਿੰਕੂ 4187 ਤੇ ਮਹਿੰਦਰ ਸਿੰਘ ਕੇਪੀ ਜੋ 1555 ਤੇ ਬਲਵਿੰਦਰ ਸਿੰਘ ਹੈ 1583 ਸਭ ਤੋਂ ਅੱਗੇ ਪਹਿਲੇ ਰਾਊਂਡ ਤੇ, ਜੋ ਚਰਨਜੀਤ ਸਿੰਘ ਚੰਨੀ ਜੋ ਕਾਂਗਰਸ ਦੇ ਨੇ ਜਲੰਧਰ ਤੋਂ ਅੱਗੇ ਚੱਲ ਰਹੇ ਨੇ। ਤੁਹਾਨੂੰ ਦੱਸ ਦਈਏ ਜਲੰਧਰ ਦੀਆਂ ਤਸਵੀਰਾਂ, ਜਿੱਥੇ ਪਹਿਲੇ ਰਾਊਂਡ ਦੇ ਵਿੱਚ ਇਸ ਟਾਈਮ ਕਾਂਗਰਸ ਦੇ ਚਰਨਜੀਤ ਸਿੰਘ ਚੰਨੀ ਜੋ ਅੱਗੇ ਚੱਲ ਰਹੇ ਨੇ, 6666 ਵੋਟਾਂ ਤੇ ਕਿਹੜੇ ਅੱਗੇ ਚੱਲ ਰਹੇ ਨੇ। ਅਗਲਾ ਰਾਊਂਡ ਕਿਹੜਾ ਸਟਾਰਟ ਹੋ ਚੁੱਕਾ ਹੈ, ਤੁਹਾਨੂੰ ਇਸ ਤੇ ਤਸਵੀਰਾਂ ਲਗਾਤਾਰ ਤੁਹਾਨੂੰ jagbani ਟੀਵੀ ਤੇ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ। ਇੱਕ ਵਾਰ ਤੋਂ ਫਿਰ ਮੈਂ ਤੁਹਾਨੂੰ ਦੱਸ ਦਵਾਂ, ਚਰਨਜੀਤ ਸਿੰਘ ਚੰਨੀ 7666 ਵੋਟਾਂ ਤੇ ਹੈ, ਪਵਨ ਕੁਮਾਰ ਟੀਨੂ 5283 ਵੋਟਾਂ ਦੇ ਅੱਗੇ ਨੇ, ਸੁਸ਼ੀਲ ਕੁਮਾਰ ਰਿੰਕੂ 4187 ਵੋਟਾਂ ਦੇ ਅੱਗੇ ਨੇ, ਮਹਿੰਦਰ ਸਿੰਘ ਕੇਪੀ 1555 ਵੋਟਾਂ ਤੇ ਬਲਵਿੰਦਰ ਕੁਮਾਰ 1583 ਵੋਟਾਂ ਤੇ ਨੇ। ਤੇ ਇਸ ਟਾਈਮ ਜੋ ਹੈ ਅੱਗੇ ਚਰਨਜੀਤ ਸਿੰਘ ਚੰਨੀ ਜੋ ਹੈ ਰਾਊਂਡ ਤੇ ਚੱਲ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ jagbani ਤੇ ਲਾਈਵ ਤਸਵੀਰਾਂ। ਪਹਿਲੇ ਰਾਊਂਡ ਤੇ ਇਸ ਟਾਈਮ ਚਰਨਜੀਤ ਸਿੰਘ ਚੰਨੀ ਅੱਗੇ ਚੱਲ ਰਹੇ ਨੇ। ਜਲੰਧਰ ਦੇ ਵਿੱਚ ਪਹਿਲੇ ਰਾਊਂਡ ਦੇ ਵਿੱਚ ਜੋ ਹੈ ਅੱਗੇ ਚੱਲ ਰਹੇ ਨੇ ਚਰਨਜੀਤ ਸਿੰਘ ਚੰਨੀ 6666 ਵੋਟਾਂ ਜੋ ਵੋਟਾਂ ਤੇ, ਤੇ ਪਵਨ ਕੁਮਾਰ ਟੀਨੂ 5283 ਵੋਟਾਂ ਤੇ ਨੇ, ਤੇ ਸੁਸ਼ੀਲ ਕੁਮਾਰ ਰਿੰਕੂ 4187 ਤੇ ਮਹਿੰਦਰ ਸਿੰਘ ਕੇਪੀ ਜੋ 1555 ਤੇ ਬਲਵਿੰਦਰ ਸਿੰਘ ਹੈ 1583 ਸਭ ਤੋਂ ਅੱਗੇ ਪਹਿਲੇ ਰਾਊਂਡ ਤੇ, ਜੋ ਚਰਨਜੀਤ ਸਿੰਘ ਚੰਨੀ ਜੋ ਕਾਂਗਰਸ ਦੇ ਨੇ ਜਲੰਧਰ ਤੋਂ ਅੱਗੇ ਚੱਲ ਰਹੇ ਨੇ। ਤੁਹਾਨੂੰ ਦੱਸ ਦਈਏ ਜਲੰਧਰ ਦੀਆਂ ਤਸਵੀਰਾਂ, ਜਿੱਥੇ ਪਹਿਲੇ ਰਾਊਂਡ ਦੇ ਵਿੱਚ ਇਸ ਟਾਈਮ ਕਾਂਗਰਸ ਦੇ ਚਰਨਜੀਤ ਸਿੰਘ ਚੰਨੀ ਜੋ ਅੱਗੇ ਚੱਲ ਰਹੇ ਨੇ, 6666 ਵੋਟਾਂ ਤੇ ਕਿਹੜੇ ਅੱਗੇ ਚੱਲ ਰਹੇ ਨੇ। ਅਗਲਾ ਰਾਊਂਡ ਕਿਹੜਾ ਸਟਾਰਟ ਹੋ ਚੁੱਕਾ ਹੈ, ਤੁਹਾਨੂੰ ਇਸ ਤੇ ਤਸਵੀਰਾਂ ਲਗਾਤਾਰ ਤੁਹਾਨੂੰ jagbani ਟੀਵੀ ਤੇ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ। ਇੱਕ ਵਾਰ ਤੋਂ ਫਿਰ ਮੈਂ ਤੁਹਾਨੂੰ ਦੱਸ ਦਵਾਂ, ਚਰਨਜੀਤ ਸਿੰਘ ਚੰਨੀ 7666 ਵੋਟਾਂ ਤੇ ਹੈ, ਪਵਨ ਕੁਮਾਰ ਟੀਨੂ 5283 ਵੋਟਾਂ ਦੇ ਅੱਗੇ ਨੇ, ਸੁਸ਼ੀਲ ਕੁਮਾਰ ਰਿੰਕੂ 4187 ਵੋਟਾਂ ਦੇ ਅੱਗੇ ਨੇ, ਮਹਿੰਦਰ ਸਿੰਘ ਕੇਪੀ 1555 ਵੋਟਾਂ ਤੇ ਬਲਵਿੰਦਰ ਕੁਮਾਰ 1583 ਵੋਟਾਂ ਤੇ ਨੇ। ਤੇ ਇਸ ਟਾਈਮ ਜੋ ਹੈ ਅੱਗੇ ਚਰਨਜੀਤ ਸਿੰਘ ਚੰਨੀ ਜੋ ਹੈ ਰਾਊਂਡ ਤੇ ਚੱਲ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ jagbani ਤੇ ਲਾਈਵ ਤਸਵੀਰਾਂ। ਪਹਿਲੇ ਰਾਊਂਡ ਤੇ ਇਸ ਟਾਈਮ ਚਰਨਜੀਤ ਸਿੰਘ ਚੰਨੀ ਅੱਗੇ ਚੱਲ ਰਹੇ ਨੇ। ਜਲੰਧਰ ਦੇ ਵਿੱਚ ਪਹਿਲੇ ਰਾਊਂਡ ਦੇ ਵਿੱਚ ਜੋ ਹੈ ਅੱਗੇ ਚੱਲ ਰਹੇ ਨੇ ਚਰਨਜੀਤ ਸਿੰਘ ਚੰਨੀ 6666 ਵੋਟਾਂ ਜੋ ਵੋਟਾਂ ਤੇ, ਤੇ ਪਵਨ ਕੁਮਾਰ ਟੀਨੂ 5283 ਵੋਟਾਂ ਤੇ ਨੇ, ਤੇ ਸੁਸ਼ੀਲ ਕੁਮਾਰ ਰਿੰਕੂ 4187 ਤੇ ਮਹਿੰਦਰ ਸਿੰਘ ਕੇਪੀ ਜੋ 1555 ਤੇ ਬਲਵਿੰਦਰ ਸਿੰਘ ਹੈ 1583 ਸਭ ਤੋਂ ਅੱਗੇ ਪਹਿਲੇ ਰਾਊਂਡ ਤੇ, ਜੋ ਚਰਨਜੀਤ ਸਿੰਘ ਚੰਨੀ ਜੋ ਕਾਂਗਰਸ ਦੇ ਨੇ ਜਲੰਧਰ ਤੋਂ ਅੱਗੇ ਚੱਲ ਰਹੇ ਨੇ। ਤੁਹਾਨੂੰ ਦੱਸ ਦਈਏ ਜਲੰਧਰ ਦੀਆਂ ਤਸਵੀਰਾਂ, ਜਿੱਥੇ ਪਹਿਲੇ ਰਾਊਂਡ ਦੇ ਵਿੱਚ ਇਸ ਟਾਈਮ ਕਾਂਗਰਸ ਦੇ ਚਰਨਜੀਤ ਸਿੰਘ ਚੰਨੀ ਜੋ ਅੱਗੇ ਚੱਲ ਰਹੇ ਨੇ, 6666 ਵੋਟਾਂ ਤੇ ਕਿਹੜੇ ਅੱਗੇ ਚੱਲ ਰਹੇ ਨੇ। ਅਗਲਾ ਰਾਊਂਡ ਕਿਹੜਾ ਸਟਾਰਟ ਹੋ ਚੁੱਕਾ ਹੈ, ਤੁਹਾਨੂੰ ਇਸ ਤੇ ਤਸਵੀਰਾਂ ਲਗਾਤਾਰ ਤੁਹਾਨੂੰ jagbani ਟੀਵੀ ਤੇ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ। ਇੱਕ ਵਾਰ ਤੋਂ ਫਿਰ ਮੈਂ ਤੁਹਾਨੂੰ ਦੱਸ ਦਵਾਂ, ਚਰਨਜੀਤ ਸਿੰਘ ਚੰਨੀ 7666 ਵੋਟਾਂ ਤੇ ਹੈ। ਪਵਨ ਕੁਮਾਰ ਟੀਨੂ 5283 ਵੋਟਾਂ ਦੇ ਅੱਗੇ ਨੇ। ਸੁਸ਼ੀਲ ਕੁਮਾਰ ਰਿੰਕੂ 4187 ਵੋਟਾਂ ਦੇ ਅੱਗੇ ਨੇ। ਮਹਿੰਦਰ ਸਿੰਘ ਕੇਪੀ 1555 ਵੋਟਾਂ ਤੇ ਬਲਵਿੰਦਰ ਕੁਮਾਰ 1583 ਵੋਟਾਂ ਤੇ ਨੇ ਤੇ ਇਸ ਟਾਈਮ ਜੋ ਹੈ ਅੱਗੇ ਚਰਨਜੀਤ ਸਿੰਘ ਚੰਨੀ ਜੋ ਹੈ ਰਾਉਂਡ ਤੇ ਚੱਲ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ jagbani ਤੇ ਲਾਈਵ ਤਸਵੀਰਾਂ। ਪਹਿਲੇ ਰਾਉਂਡ ਤੇ ਇਸ ਟਾਈਮ ਚਰਨਜੀਤ ਸਿੰਘ ਚੰਨੀ ਅੱਗੇ ਚੱਲ ਰਹੇ ਨੇ।